ਹਾਂਜੀ, ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਵਾਹਵਾ ਦਿਨਾਂ ਦੇ ਬਾਅਦ ਵੀਡੀਓ ਸ਼ੂਟ ਕਰ ਰਹੇ ਆ ਤੇ ਕਬੂਤਰ ਕਬਾਤਰ ਕੱਢਦੇ ਆ। ਹੁਣੀ ਕੋਠੇ ਤੇ ਆਇਆ ਸੀ ਮੈਂ, 6:30 ਹੋਣ ਵਾਲੇ ਹੋਣਗੇ ਮੇਰੇ ਹਿਸਾਬ ਨਾਲ। ਤੇ ਬਾਕੀ ਹੁਣੀ ਕੋਠੇ ਤੇ ਆਇਆ ਸੀ ਤੇ ਕੱਢਦੇ ਆ ਕਬੂਤਰ ਕਬਾਤਰ ਤੇ ਲਾਉਣੇ ਆ ਛਤਰੀ ਛੁਤਰੀ ਵੀ। ਉਹ ਪੋਲ ਤੁਹਾਨੂੰ ਪਤਾ ਹੀ ਹੈ ਜਿਵੇਂ ਲਾਤਾ ਸੀ ਆਪਾਂ ਤਾਹਾਂ। ਤੇ ਬਾਕੀ ਸ਼ਾਇਦ ਖਣੀ ਮੈਂ ਉਦੋਂ ਬਾਅਦ ਵਲੌਗ ਬਣਾਇਆ ਹੀ ਨਹੀਂ ਸੀ, ਪੋਲ ਦਾ ਦੱਸਿਆ ਨਹੀਂ ਸੀ। ਤੇ ਪੋਲ ਵੀ ਆਪਾਂ ਇੱਕ ਤਾਹਾਂ ਲਾਤਾ ਸੀ। ਤੇ ਬਾਕੀ ਬਸ ਆ ਕਬੂਤਰ ਕਬਾਤਰ ਕੱਢਦੇ ਆ, ਦਿਖਾਉਣੇ ਹੁਣ ਜਿੰਦੇ ਜੁੰਦੇ। ਕੇਰਾਂ ਮੈਂ ਖੋਲ੍ਹ ਲਏ ਦੋਵੇਂ ਖੁੱਡਿਆਂ ਦੀ। ਤੇ ਇੱਧਰ ਛੋਟੀ ਛਤਰੀ ਲੱਗੀ ਪਈ ਆ, ਵੱਡੀ ਉੱਚੀ ਲਾ ਦਿੰਨੇ ਆ ਕਰਕੇ ਤਾਂ ਹੀ। ਤੇ ਦੇਖਦੇ ਆ ਕਿਹੜੇ ਕਿਹੜੇ ਕਬੂਤਰ ਕੱਢਣ ਵਾਲੇ ਆ, ਫਿਰ ਕੱਢਦੇ ਆ। ਮਿੱਤਰੋ, ਮਾਰ ਲਓ ਨਿਗਾਹ ਤੇ ਕਬੂਤਰ ਆਹ ਉਡਾਵਾਂਗੇ, ਕੋਈ ਹੈਗੇ ਆ ਇੱਧਰ 10-15 ਕਬੂਤਰ, ਦੇਖ ਲਓ, ਮਾਰ ਲਓ ਨਿਗਾਹ ਕਬੂਤਰ ਆ। ਤੇ ਬਾਕੀ ਬਸ ਆਹ ਛੱਡਾਂਗੇ ਤੇ ਤੁਹਾਨੂੰ ਛੱਡ ਕੇ ਮਿਲਦੇ ਆ, ਬਾਕੀ ਇਹਨਾਂ ਛੱਡ ਦਈਏ ਨਾ। ਤੇ ਲਓ ਵੀ ਮਿੱਤਰੋ, ਛੱਡ ਤੇ ਆਹ ਕਬੂਤਰ, ਮਾਰ ਲਓ ਨਿਗਾਹ। ਇੱਕ ਆਹ ਆਉਂਦਾ ਮਗਰ ਤੇ ਇੱਕ ਉਹ ਆਉਂਦਾ, ਆਹ ਆ ਗਿਆ ਇੱਕ। ਇਹ ਅੱਡ ਫਿਰਦਾ ਹੁੰਦਾ। 1, 2, 4, 6, 8, 10, 10, 11 ਕਬੂਤਰ ਉਡਾ ਤੇ ਮਿੱਤਰੋ। ਤੇ ਬਾਕੀ ਬਸ ਮਰਾਉਣੇ ਤੁਹਾਡੀ ਨਿਗਾਹ, ਬਣੇ ਰਹੋ ਐਂ ਵੀਡੀਓ ਨਾਲ। ਆ ਫਿਰਦੇ ਆ, ਮਾਰ ਲਓ ਨਿਗਾਹ। ਲਓ ਵੀ ਮਿੱਤਰੋ, ਦੋ ਕਬੂਤਰ ਆ ਕੇ ਬਹਿ ਗਏ ਤੇ ਉਹ ਕਬੂਤਰ ਆਪਣਾ ਛਤਰੀ ਵਾਲਾ ਗੁਲਾਬੀ ਕਰਤਾ ਸੀ। ਤੇ ਬਾਕੀ ਆ ਅੱਠ ਫਿਰਦੇ ਆ, ਮਾਰ ਲਓ ਨਿਗਾਹ, ਆ ਫਿਰਦੇ ਆ। ਬਾਈ ਵੀ ਨੀਵੀਂ ਫਿਰਦੇ ਆ, ਬਹਿ ਜਾਣਗੇ। 11:30 ਬਹਿ ਗਏ ਉਹ ਤੇ ਉਹਨਾਂ ਨੂੰ ਲਾਹ ਕੇ ਅੰਦਰ ਕਰ। ਲਓ ਵੀ ਮਿੱਤਰੋ, 12 ਕੁ ਵੱਜ ਗਏ ਤੇ ਸਾਰੇ ਹੀ ਆ ਕੇ ਬਹਿ ਗਏ ਕਬੂਤਰ, ਉਹ ਬੈਠੇ ਆ ਤੇ ਮਾਰ ਲਓ ਨਿਗਾਹ। ਤੇ ਬਾਕੀ ਦੇਖਦੇ ਆ ਕੀ ਬਣਦਾ ਕਰਦਾ ਤੇ ਬਸ ਉਹਨਾਂ ਨੂੰ ਵੀ ਤਾੜਦੇ ਆ, ਅੰਦਰ ਕਰਦੇ ਆ, ਪਾਣੀ ਪੂਣੀ ਪਿਆਉਂਦੇ ਆ। ਲਓ ਵੀ ਮਿੱਤਰੋ, ਬਾਕੀ ਬੱਚੇ ਬੁੱਚੇ ਤਾਂ ਸਾਰੇ ਕਰਤੇ ਸੀ ਅੰਦਰ, ਪਾਣੀ ਪੂਣੀ ਪਿਆ ਕੇ ਇੱਧਰੋਂ ਡੋਲੀਆਂ ਚੋਂ। ਤੇ ਆਹ ਬਸ ਆਹ ਛੋਟੇ ਬੱਚੇ ਜਿਹੜੇ ਆਪਣੇ ਬੱਚੇ ਉੱਡਦੇ ਜੇ ਹੁੰਦੇ ਸੀ ਤੇ 2 ਦਿਨ ਹੋ ਗਏ ਬੰਦ ਬੈਠੇ ਸੀ, ਮੈਂ ਕੱਢ ਦਿੰਨੇ ਆ, ਧੁੱਪੇ ਜੇ ਬੈਠੇ ਰਹਿਣਗੇ, ਜੇ ਉੱਡਣ ਦਾ ਚਿੱਤ ਕਰੂ ਤਾਂ ਉੱਡ ਲੈਣਗੇ। ਤੜਕੇ ਉਹ ਹਿੱਸੇ ਵਾਲੇ ਸੀ, ਤਾਂ ਕਰਕੇ ਨਹੀਂ ਸੀ ਉਡਾਏ। ਤੇ ਦੂਜੇ ਆ ਬੈਠੇ ਆ ਜਿਹੜੇ ਤੜਕੇ ਉਡਾਏ ਸੀ, ਨਿਗਾਹ ਮਰਾ ਦਿੰਨੇ ਤੁਹਾਡੀ ਕਬੂਤਰਾਂ ਤੇ, ਆ ਬੈਠੇ ਆ। ਤੇ ਬਾਕੀ ਬਸ ਉਹ ਸਾਰੇ ਕੱਢਤੇ ਛਤਰੀਆਂ ਤੇ, ਉਹ ਬੈਠੇ ਆ ਛਤਰੀਆਂ ਤੇ। ਛਤਰੀਆਂ ਤੇ ਵੀ ਕਾਹਦੇ, ਇੱਕ ਛਤਰੀ ਤੇ ਬੈਠੇ ਆ ਤੇ ਜਿਹੜੇ ਛਤਰੀ ਤੇ ਇੱਥੇ ਛੋਟੀ ਤੇ ਬਹਾਉਣ ਵਾਲੇ ਆ, ਉਹ ਛੋਟੀ ਤੇ ਬਹਾਉਣੇ ਆ। ਕੁਛ ਛੇ ਸੱਤ ਬੱਚੇ ਤਾਂ ਇੱਧਰੋਂ ਆ ਬੱਚਿਆਂ ਦੇ ਖੁੱਡੇ ਚੋਂ, ਵੱਡੇ ਜੋੜੇ ਵਾਲਿਆਂ ਚੋਂ ਕੱਢਣ ਵਾਲੇ ਆ ਛੇ ਸੱਤ ਬੱਚੇ ਤਾਂ। ਤੇ ਇੱਧਰਲੇ ਖੁੱਡੇ ਚੋਂ ਚੱਕ ਕੇ ਚੁੱਕ ਕੇ ਉੱਧਰ ਕਰਦੇ ਆ ਬੱਚੇ। ਆ ਛਤਰੀਆਂ ਤੇ ਬਹਾਉਣੇ ਆ, ਛਤਰੀ ਲੱਗੀ ਪਈ ਆ ਤੇ ਇਹ ਤੇ ਬਹਾਉਣੇ ਆ ਤੇ ਉਹ ਦੋ ਪਰੇ ਜੋੜੇ ਪਾਏ ਪਏ ਆ। ਤੇ ਬਾਕੀ ਬਾ ਬਣੇ ਰਹੋ, ਦੇਖਦੇ ਆ ਜੇ ਇਹ ਉੱਡਦੇ ਕਰਦੇ ਆ। ਤੇ ਬਾਕੀ ਲਓ ਵੀ ਮਿੱਤਰੋ, ਕਬੂਤਰ ਉੱਡ ਗਏ ਛਤਰੀ ਤੋਂ ਬੈਠੇ, ਉਹ ਫਿਰਦੇ ਆ। ਤੇ ਦੋ ਤਿੰਨ ਉੱਚੇ ਉੱਚੇ ਵਗ ਗਏ ਤੇ ਬਾਕੀ ਆ ਫਿਰਦੇ ਆ, ਦੋ ਤਿੰਨ ਛਤਰੀ ਤੇ ਬਹਿ ਗਏ ਤੇ ਬਾਕੀ ਆ ਜਾਂਦੇ ਆ, ਕੁਛ ਉੱਚੇ ਉੱਚੇ ਵਗ ਗਏ ਦੋ ਤਿੰਨ। ਤੇ ਉਹ ਬਾਜ ਜਿਹਾ ਲੰਘਿਆ, ਉਹ ਤੋਂ ਡਰ ਕੇ ਉੱਡ ਗਏ। ਛਤਰੀ ਤੇ ਬਹਾ ਤੇ ਸੀ ਤੇ ਆ ਬੱਚੇ ਵੀ ਕੱਢਤੇ ਜਿਹੜੇ ਛੇ ਸੱਤ ਹੈਗੇ ਆ। ਮਰਾ ਦਿੰਨੇ ਹੁਣ ਨਿਗਾਹ ਮੋਟੀ ਮੋਟੀ ਬੱਚਿਆਂ ਦੀ ਵੀ, ਮਾਰ ਲਓ ਨਿਗਾਹ। ਲਓ ਵੀ, ਇੱਕ ਆ ਰੱਤਾ ਦਿਖਾਈਏ ਤੁਹਾਨੂੰ, ਰੱਤਾ ਮਾਰੋ ਨਿਗਾਹ ਰੱਤੇ ਤੇ ਆਪਣੇ ਤੇ। ਖੜ ਜਾਓ, ਮਾਰੋ ਨਿਗਾਹ ਫਿਰ। ਬੈਠ ਪੁੱਤ ਇੱਥੇ। ਲਓ ਵੀ, ਮਾਰੋ ਨਿਗਾਹ ਰੱਤੇ ਤੇ। ਹੈਗੀ ਆ ਗੱਲਬਾਤ, ਦੇਖੋ।
ਦੇਖੋ ਵੀ। ਬਾਕੀ ਕੋਈ ਚੱਕਰ ਨਹੀਂ, ਤੁਹਾਨੂੰ ਉਡਾਈ ਵੀ ਚੈੱਕ ਕਰਾਵਾਂਗੇ ਇਹਦੀ। ਤੇ ਛੱਡ ਦਈਏ ਛਤਰੀ ਤੇ, ਤੇ ਬਾਕੀ ਬਣੇ ਰਹੋ, ਦੇਖਦੇ ਹਾਂ ਕੀ ਬਣਦਾ। ਲਓ ਮਿੱਤਰੋ, ਬੱਚੇ ਬੱਚੇ ਬੈਠੇ ਆ ਤੇ ਉਹ ਕੁਛ ਛਤਰੀ ਤੇ ਬੈਠੇ ਆ ਤੇ ਦੂਜੇ ਬੱਚੇ ਕੁਛ ਉੱਡੇ ਫਿਰਦੇ ਆ ਤੇ ਇੱਕ ਉਹ ਬਾਹਰੇ ਬਹਿ ਗਿਆ ਤੇ ਬਾਕੀ ਆ ਫਿਰਦੇ ਆ ਬੱਚੇ, ਮਾਰ ਲਓ ਨਿਗਾਹ। ਤੇ ਬਸ ਬਾਕੀ ਇਹਨਾਂ ਨੂੰ ਤਾਂ ਮੈਂ ਆਪੇ ਅੰਦਰ ਅੰਦਰ ਕਰ ਦੂੰਗਾ। ਤੇ ਇਹਦਾ ਕੱਢੇ ਵੀ 12 ਵਜੇ, ਸਾਢੇ ਸਵਾ 12 ਕੱਢੇ ਆ ਬੱਚੇ। ਤੇ ਇੱਧਰਲੇ ਕਬੂਤਰਾਂ ਨੂੰ ਦਾਣੇ ਪਾਤੇ ਸੀਗੇ ਤੇ ਦਾਣੇ ਦੂਣੇ ਓਕੇ ਕਰਤੀ ਟਰੇ ਵਿਹਲੀ ਬਸ ਇਹਨਾਂ ਨੂੰ। ਇੱਧਰੋਂ ਵੀ ਟਰੇ ਚੱਕ ਦਿੰਦਾ, ਇੱਧਰ ਪਿੱਲੀ ਇੱਟ ਪਾਈ ਸੀ ਇਹਨਾਂ ਨੂੰ, ਵੱਡੇ ਕਬੂਤਰਾਂ ਨੂੰ। ਤੇ ਬਾਕੀ ਬਸ ਇਹਨਾਂ ਦਾ ਓਕੇ ਕਰ ਦੂੰਗਾ ਮੈਂ। ਤੇ ਬਾਕੀ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ। ਕਾਫੀ ਦਿਨਾਂ ਬਾਅਦ ਮੈਂ ਵੀਡੀਓ ਸ਼ੂਟ ਕਰ ਹੀ ਲਈ ਅੱਜ, ਬਾਹਲੇ ਦਿਨ ਹੋ ਗਏ ਸੀ ਵੀਡੀਓ ਪਾਈ ਨੂੰ। ਤੇ ਬਾਕੀ ਬਸ ਉਹ ਲਾਹ ਲੂਹ ਕੇ ਆਪੇ ਅੰਦਰ ਕਰ ਦੂੰਗਾ ਮੈਂ। ਤੇ ਉਹ ਜਿਹੜੇ ਫਿਰਦੇ ਆ ਬੱਚੇ, ਤੇ ਉਹ ਮੈਂ ਆਪੇ ਲਾਹ ਕੇ ਅੰਦਰ ਕਰ ਦੂੰਗਾ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਬਾਏ ਬਾਏ ਸਾਰੇ ਵੀਰਾਂ।